ਇਹ ਤਸਵੀਰ ਰਣਜੀਤ ਕੌਰ ਨਾਮ ਦੀ ਇੱਕ ਕੁੜੀ ਦੀ ਹੈ, ਜੋ ਕਿ ਤੁਸੀਂ ਹੁਣੇ ਦੇਖ ਚੁੱਕੇ ਹੋ। ਇਸ ਦੇ ਬਾਬਤ ਇੱਕ ਮਾੜੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਰਣਜੀਤ ਕੌਰ ਨੂੰ ਪਿਆਰਾ ਸਿੰਘ ਦੇ ਨਾਲ ਜਦੋਂ ਪਿਆਰ ਹੋ ਗਿਆ ਤਾਂ ਕਰੀਬ ਡੇਢ ਸਾਲ ਪਹਿਲਾਂ ਦੋਹਾਂ ਨੇ ਸਹਿਮਤੀ ਦੇ ਨਾਲ ਵਿਆਹ ਕਰਵਾ ਲਿਆ, ਪਰ ਉਹਨਾਂ ਦੇ ਇਸ ਵਿਆਹ ਨੂੰ ਲੈ ਕੇ ਪਰਿਵਾਰਕ ਮੈਂਬਰ ਰਾਜ਼ੀ ਨਹੀਂ ਹੋਏ। ਰਣਜੀਤ ਕੌਰ ਦੇ ਭਰਾਵਾਂ ਅਤੇ ਭਾਬੀਆਂ ਸਮੇਤ ਪਰਿਵਾਰਕ ਮੈਂਬਰ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਧੀ ਪਿਆਰਾ ਸਿੰਘ ਦੇ ਨਾਲ ਇੰਜ ਲਵ ਮੈਰਿਜ ਕਰਵਾ ਲਵੇ। ਇਹ ਲਵ ਮੈਰਿਜ ਤਾਂ ਕਰਵਾ ਲਈ ਗਈ ਅਤੇ ਘਰ ਦੇ ਵਿੱਚ ਹੁਣ ਪਤੀ ਪਤਨੀ ਆਪਣਾ ਗੁਜ਼ਾਰਾ ਵਧੀਆ ਕਰ ਰਹੇ ਸੀ ਅਤੇ ਹੁਣ ਘਰ ਦੇ ਵਿੱਚ ਜਦੋਂ ਖੁਸ਼ੀਆਂ ਆਣੀਆਂ ਸੀ ਤਾਂ ਉਹਨਾਂ ਦਾ ਹੀ ਇੰਤਜ਼ਾਰ ਕੀਤਾ ਜਾ ਰਿਹਾ ਸੀ, ਪਰ ਕਿਸੇ ਤਰ੍ਹਾਂ ਦੇ ਨਾਲ ਇਸ ਗੱਲ ਦੀ ਭਿਣਕ ਰਣਜੀਤ ਕੌਰ ਦੇ ਭਰਾਵਾਂ ਨੂੰ ਪੈ ਜਾਂਦੀ ਹੈ, ਜਿਸ ਤੋਂ ਬਾਅਦ ਉਹ ਉਸ ਦੀਆਂ ਪਤਨੀਆਂ ਸਮੇਤ ਰਿਸ਼ਤੇਦਾਰ ਮਿਲ ਕੇ ਰਣਜੀਤ ਕੌਰ ਅਤੇ ਉਸ ਦੇ ਪਤੀ ਪਿਆਰਾ ਸਿੰਘ ਦਾ ਕੁੱਟ ਕਟਾਪਾ ਕਰਦੇ ਨੇ। ਇਹ ਸਾਰੇ ਦੋਸ਼ ਨੇ ਜਿਹੜੇ, ਇਲਜ਼ਾਮ ਨੇ ਜਿਹੜੇ, ਇਹ ਭੈਣ ਰਣਜੀਤ ਕੌਰ ਦੇ ਵੱਲੋਂ ਹੀ ਲਗਾਏ ਗਏ ਨੇ ਅਤੇ ਇਹ ਮਾਮਲਾ ਪੁਲਿਸ ਕੋਲ ਵੀ ਪਹੁੰਚ ਚੁੱਕਿਆ ਹੈ। ਤਾਂ ਖੈਰ, ਰਣਜੀਤ ਕੌਰ ਦੱਸਦੀ ਹੈ ਕਿ ਜਦੋਂ ਉਹ ਗਰਭਵਤੀ ਸੀ ਤਾਂ ਭਰਾਵਾਂ ਨੇ ਮਿਲ ਕੇ ਉਸ ਦੇ ਢਿੱਡ ਦੇ ਉੱਪਰ ਲੱਤਾਂ ਮਾਰੀਆਂ, ਜਿਸ ਦੇ ਚਲਦੇ ਹੋਏ ਉਸ ਦਾ ਬੱਚਾ ਖਤਮ ਹੋ ਗਿਆ। ਮਾਮਿਆਂ ਦੇ ਵੱਲੋਂ ਯਾਨੀ ਕਿ ਆਪਣੇ ਹੀ ਹੋਣ ਵਾਲੇ ਘਰ ਦੇ ਇਸ ਜੀ ਨੂੰ ਖਤਮ ਕੀਤਾ ਗਿਆ ਤੇ ਇਸ ਗੱਲ ਦੀ ਸ਼ਿਕਾਇਤ ਭੈਣ ਦੇ ਵੱਲੋਂ ਪੁਲਿਸ ਦੇ ਕੋਲ ਦਰਜ ਕਰਵਾਈ ਗਈ ਹੈ। ਨਾਲ ਹੀ ਉਸ ਦਾ ਕਹਿਣਾ ਹੈ ਕਿ ਹੁਣ ਜਦੋਂ ਦੁਬਾਰਾ ਉਹ ਗਰਭ ਧਾਰਨ ਕਰ ਚੁੱਕੀ ਹੈ ਤਾਂ ਇੱਕ ਵਾਰ ਫਿਰ ਤੋਂ ਉਸ ਦੇ ਭਰਾਵਾਂ ਦੇ ਵੱਲੋਂ ਉਸ ਦੀ ਕੁੱਟਮਾਰ ਕੀਤੀ ਗਈ ਹੈ, ਉਸ ਦੇ ਢਿੱਡ ਦੇ ਉੱਪਰ ਲੱਤਾਂ ਮਾਰੀਆਂ ਗਈਆਂ ਨੇ, ਜਿਸ ਦੇ ਚਲਦੇ ਹੋਏ ਉਹ ਆਪਣੇ ਹੀ ਪਰਿਵਾਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਚਾਹੁੰਦੀ ਹੈ। ਬਣਦੀ ਕਾਰਵਾਈ ਦੀ ਗੱਲ ਇਸ ਭੈਣ ਦੇ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਆਖ ਰਹੀ ਹੈ ਕਿ ਮੈਨੂੰ ਭਰਾਵਾਂ ਤੋਂ ਹੀ ਖਤਰਾ ਹੈ, ਉਸਨੇ ਮੇਰੇ ਬੱਚੇ ਦੀ ਪਹਿਲਾਂ ਵੀ ਜਾਨ ਲਈ ਹੈ ਤੇ ਹੁਣ ਇੱਕ ਵਾਰ ਫਿਰ ਤੋਂ ਉਹ ਇਹੋ ਜਿਹਾ ਹੀ ਮਾੜਾ ਕਾਰਾ ਕਰ ਰਹੇ ਨੇ, ਜਿਸ ਦੇ ਚਲਦੇ ਹੋਏ ਪੁਲਿਸ ਅਤੇ ਡਾਕਟਰਾਂ ਦੇ ਵੱਲੋਂ ਵੀ ਗੱਲਾਂ ਬਾਤਾਂ ਸਾਹਮਣੇ ਰੱਖੀਆਂ ਗਈਆਂ ਨੇ। ਪਰ ਸੁਣ ਲੈਂਦੇ ਹਾਂ ਕਿ ਭੈਣ ਅਤੇ ਜੀਜਾ ਪਿਆਰਾ ਸਿੰਘ ਇਸ ਪੂਰੀ ਘਟਨਾ ਦੇ ਬਾਬਤ ਕੀ ਕੁਝ ਦੱਸ ਰਹੇ ਨੇ। ਜਾਂਦੇ ਜਾਂਦੇ ਤੁਹਾਨੂੰ ਵੀ ਦੱਸਦੇ ਚੱਲੀਏ ਕਿ ਇਹ ਖਬਰ ਅਬੋਹਰ ਦੇ ਚੰਨਖੇੜਾ ਤੋਂ ਸਾਹਮਣੇ ਆ ਰਹੀ ਸੀ, ਜਿੱਥੇ ਕਿ ਇੱਕ ਭੈਣ ਦੇ ਵੱਲੋਂ ਆਪਣੇ ਹੀ ਭਰਾਵਾਂ ਤੇ ਇਹ ਇਲਜ਼ਾਮ ਨੇ ਕਿ ਲਵ ਮੈਰਿਜ ਤੋਂ ਬਾਅਦ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਗਰਭ ਦੇ ਵਿੱਚ ਹੀ ਉਸ ਦੇ ਬੱਚਿਆਂ ਨੂੰ ਖਤਮ ਕਰਨ ਦੀ ਇੱਕ ਨਾਪਾਕ ਕੋਸ਼ਿਸ਼ ਹੁਣ ਕੀਤੀ ਗਈ ਹੈ ਤੇ ਪਹਿਲਾਂ ਤਾਂ ਇੱਕ ਬੱਚੇ ਨੂੰ ਖਤਮ ਹੀ ਕਰ ਦਿੱਤਾ ਗਿਆ ਸੀ ਭਰਾਵਾਂ ਦੇ ਵੱਲੋਂ।
ਰਹਿੰਦੇ ਕਿੱਧਰ ਹੋ ਜੀ?
ਚੰਨਣ ਖੇੜੇ।
ਕੀ ਗੱਲ ਕੀ ਹੋਈ ਜੀ ਤੁਹਾਡੇ ਨਾਲ?
ਇਹਨਾਂ ਦੀ ਬਸ ਅਸੀਂ ਕੁਛ ਇਹ ਡੇਢ ਸਾਲ ਹੋ ਗਿਆ ਸਾਡੀ ਕੋਰਟ ਮੈਰਿਜ ਹੋਈ ਨੂੰ ਜੀ। ਉਦੋਂ ਤਾਂ ਸ- ਇਹਨਾਂ ਦੀ ਮੰਮੀ ਜਿੰਦੀ ਸੀਗੀ ਤੇ ਉਹ ਸਾਨੂੰ ਰਜਾਮੰਦੀ ਨਾਲ ਘਰੇ ਲੈ ਕੇ ਗਈ। ਆ ਸਾਨੂੰ ਸਫਾਈ ਆਪਣਾ ਬੱਚਾ ਹੋਣ ਵਾਲਾ ਸੀ, ਮੇਰੀ ਜਠਾਣੀ ਉਹਨਾਂ ਮੈਂ ਐਵੇਂ ਸੱਟ ਫੇਟ ਕੇ ਮੇਰੇ ਬੱਚਾ ਗਾ ਦਿੱਤਾ ਤੇ ਅੱਜ ਜਦੋਂ ਫੇਰ ਮੈਨੂੰ ਬੱਚਾ ਹੋਣ ਵਾਲਾ ਜੀ, ਮੇਰਾ ਪੰਜਵਾਂ ਮਹੀਨਾ ਚੱਲਦਾ ਤੇ ਉਹਨਾਂ ਨੇ ਅੱਜ ਮੇਰੇ ਗੁੱਜੀਆਂ ਸੱਟਾਂ ਮਾਰੀਆਂ ਤੇ।
ਅੱਠਵਾਂ ਸਾਲ ਹੋ ਗਿਆ ਗੁਜ਼ਰੇ ਨੂੰ। ਮੰਮੀ ਮੇਰੀ ਦੂਜੇ ਮਹੀਨੇ ਗੁਜ਼ਰੀ ਹੈ ਜੀ, ਦੋ ਦੂਜੇ ਮਹੀਨੇ ਛੇ ਤਰੀਕ ਨੂੰ। ਹੁਣ ਇਹ ਮੈਨੂੰ ਪਿੰਡ 'ਚ ਰਹਿਣ ਨਹੀਂ ਦਿੰਦੇ ਜੀ। ਤੇ ਮੇਰੇ ਅੱਗੇ ਇੱਕ ਜਵਾਕ ਹੋਣ ਵਾਲਾ ਸੀਗਾ ਜੀ, ਇਹਨਾਂ ਨੇ ਲੱਤਾਂ ਢਿੱਡ 'ਚ ਮਾਰ ਮਾਰ ਕੇ ਤੂੰ ਗਰਾਤਾ ਜੀ।
ਸੀ ਕੋਈ ਪਰਿਵਾਰਿਕ ਸ- ਲੜਾਈ ਹੋਈ ਹੈ ਤੇ ਇਹਦੇ ਜੋ ਲੇਡੀ ਹੈ, ਪੰਜ ਮਹੀਨੇ ਦੀ ਗਰਭਵਤੀ ਹੈ, ਇਹਦੇ ਪੇਟ 'ਚ ਕਰੀ ਲੱਤਾਂ ਮਾਰੀਆਂ, ਤਾਂ ਅਸੀਂ ਫਿਰ ਉਹ ਜੋ ਆਬਸਟੈਟ੍ਰਿਕ ਓਪੀਨੀਅਨ ਪਾਈ ਹੋਈ ਹੈ ਤੇ ਬਾਕੀ ਜਿਹੜੀ ਐਮਐਲਸੀ ਕਰਦੀ ਹੈ, ਪੁਲਿਸ ਨੂੰ ਇਨਫੋਰਮ ਕਰਤਾ ਹੈ।